ਜਿਹੜੇ ਭਾਨੇ ਵਰਗੇ ਨੇ ਨਾ, ਲੱਖੇ ਵਰਗੇ, ਸਿਰਫ ਉਹਨਾਂ ਨੇ ਆਪਣਾ ਆਪ ਚਮਕਾਣਾ ਹੈ। ਨੋਟ ਕਰ ਲਓ, ਸਿਰਫ ਉਹਨਾਂ ਨੇ ਆਪਣਾ ਆਪ ਚਮਕਾਣਾ ਹੈ, ਹੋਰ ਉਹਨਾਂ ਦਾ ਕੋਈ ਮਕਸਦ ਨਹੀਂ ਹੈਗਾ। ਲੱਖੇ ਨੇ ਇਲੈਕਸ਼ਨ ਲੜਨਾ ਹੈ, ਉਦੋਂ ਭਾਨਾ ਵੀ ਉਹ ਕੰਮਾਂ ਤੇ ਲੱਗਾ ਹੋਇਆ ਹੈ। ਇਹ ਨਹੀਂ ਹੈਗਾ ਵੀ ਤੁਹਾਡੇ ਪਿੱਛੇ ਆ ਕੇ ਤੁਹਾਡੇ ਨਾਲ ਗੋਲੀ ਹੁੰਦੀ, ਆਪਣੇ ਲਿਖਾ ਲੈਣਗੇ ਨੇ।
ਤੇ ਆਪਾਂ ਨੂੰ ਯੂਨੀਅਨ
ਤੇ ਸਾਡੇ ਪੰਜਾਬ ਦੇ ਰਾਖੇ ਨੇ, ਸਾਡੀ ਬੋਲੀ ਦੇ ਰਾਖੇ ਨੇ। ਮੈਨੂੰ ਤਾਂ ਕੋਈ ਬਾਈ ਦਿਸਿਆ ਨਹੀਂ ਅੱਜ ਯਾਰ। ਕਿਹੜਾ ਕਿਹਨੂੰ ਯਾਰ, ਕਿਹੜਾ
ਤੁਸੀਂ ਤੜਕੇ ਸਟੇਜ ਲਾਉਂਦੇ, ਸਟੇਜ ਲਾਓ ਇੱਥੇ, ਸਟੇਜ ਲਾਓ ਉੱਥੇ ਜਾ ਕੇ ਮੂਹਰੇ।
ਲਾਈਵ ਹੋ ਗਿਆ ਕੇ।
ਆਪਣੇ ਜਵਾਕ ਕਿਉਂ ਮਰਨ ਬਾਈ, ਕਿਉਂ ਮਰਨ ਆਪਣੇ ਜਵਾਕ? ਜੇ ਸਟੇਜ ਲੱਗੀ ਹੁੰਦੀ, ਆਪਣਾ ਜਵਾਕ ਕੋਈ ਮਰਦਾ ਨਹੀਂ ਜੀ, ਠੀਕ ਹੈ? ਜੇ ਸਟੇਜ ਲੱਗੀ ਹੁੰਦੀ।
ਫੇਸਬੁੱਕ ਤੇ ਲਾਈਵ ਹੋਏ ਨੇ।
ਇੱਕ ਬਾਈ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬਾਈ ਜੀ, ਇੱਕ ਗੱਲ ਹੋਰ ਸੁਣ ਲਓ। ਜਿਹੜੇ ਭਾਨੇ ਵਰਗੇ ਨੇ ਨਾ, ਲੱਖੇ ਵਰਗੇ, ਸਿਰਫ ਉਹਨਾਂ ਨੇ ਆਪਣਾ ਆਪ ਚਮਕਾਣਾ ਹੈ। ਨੋਟ ਕਰ ਲਓ, ਸਿਰਫ ਉਹਨਾਂ ਨੇ ਆਪਣਾ ਆਪ ਚਮਕਾਣਾ ਹੈ, ਹੋਰ ਉਹਨਾਂ ਦਾ ਕੋਈ ਮਕਸਦ ਨਹੀਂ ਹੈਗਾ। ਲੱਖੇ ਨੇ ਇਲੈਕਸ਼ਨ ਲੜਨਾ ਹੈ, ਉਦੋਂ ਭਾਨਾ ਵੀ ਉਹ ਕੰਮਾਂ ਤੇ ਲੱਗਾ ਹੋਇਆ ਹੈ। ਇਹ ਨਹੀਂ ਹੈਗਾ ਵੀ ਤੁਹਾਡੇ ਪਿੱਛੇ ਆ ਕੇ ਤੁਹਾਡੇ ਨਾਲ ਗੋਲੀ ਹੁੰਦੀ, ਆਪਣੇ ਲਿਖਾ ਲੈਣਗੇ। ਇਹ ਬਿਲਕੁਲ ਕਰਦੇ ਪਏ ਨੇ।
ਤੇ ਆਪਾਂ ਨੂੰ ਯੂਨੀਅਨ ਆਪਣਾ ਰਾਜੇਵਾਲ ਨੇ, ਉਹ ਆਂਹਦਾ ਮੈਂ ਮੰਤਰੀ ਉੱਠੂਗਾ, ਉਹਨੂੰ 1600 ਵੋਟ।
ਚਲੋ ਚਲੋ ਇੱਕ ਜਥੇਬੰਦੀ ਕੋਈ ਗੱਲ ਨਹੀਂ, ਸਾਰਾ ਵਧੀਆ ਕਰਦੀ ਪਈ ਹੈ, ਜਥੇ ਆਪਣੀ ਨੂੰ ਮਾੜਾ ਨਹੀਂ ਕਹਿਣਾ। ਚਲੋ ਠੀਕ ਹੈ, ਜਿੰਨੇ ਨੇ ਚੰਗਾ ਕਰਦੇ ਪਏ ਨੇ, ਪਰ ਫਿਰ ਵੀ ਨਾ ਗੱਲ ਯਾਰ ਦੁੱਖ ਹੈ, ਗਲਤ ਹੈ, ਸਹੀ ਹੈ, ਸਾਨੂੰ ਪਤਾ ਨਹੀਂ ਹੈਗਾ।
ਹਾਂ ਹਾਂ,
ਆਪਣੀ ਜਾਨ।
ਅਸੀਂ ਆਪਣੇ ਜ਼ਮੀਨਾਂ ਵਾਸਤੇ ਆਏ, ਜ਼ਮੀਨਾਂ ਵਾਸਤੇ ਅਸੀਂ ਆਪਣਾ ਕਰਕੇ ਆਏ ਹਾਂ।
ਅਗਲੇ ਨੂੰ ਸਵਾਲ ਕਰੋ ਬਈ ਕਿੱਥੇ ਸੀ ਜਦੋਂ ਸਾਡੇ ਮੁੰਡੇ ਮਰੇ ਅੱਜ, ਕਿੱਥੇ ਸੀ? ਇੱਕ ਇੱਕ ਬਾਈ ਗਿਆ ਉਹ ਜਿਹੜਾ।
ਪੰਜਾਬ ਪੁਲਿਸ ਨੇ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ, ਰੋਟੀਆਂ ਸਾਡੇ ਤੋਂ ਖਾਂਦੇ, ਲੰਗਰ ਸਾਡੇ ਤੋਂ ਖਾਂਦੇ ਬਾਈ, ਸਾਡੇ ਵਿੱਚ ਬਹਿ ਕੇ ਸਾਡਾ ਨੁਕਸਾਨ ਕਰੇ, ਸਾਡੇ ਬੱਚੇ ਮਰੇ ਆ।
ਸਵਾਲ ਪੰਜਾਬ ਪੁਲਿਸ ਨੂੰ ਵੀ ਆ ਯਾਰ।
ਵੀਰੇ, ਪੰਜਾਬ ਪੁਲਿਸ ਸਾਡੀ ਰਾਖੀ ਕਿਉਂ ਨਹੀਂ ਕਰਦੀ? ਉੱਥੇ ਕੀ ਕਰ ਰਹੇ ਨੇ ਉਹ?
ਤੇ ਸਾਡੀ ਰਾਖੀ ਦੀ ਆ।
ਰੋਕਿਆ ਜਾਵੇ ਵੀ ਅੱਗੇ ਜੇ ਇੱਕ ਵਾਰ ਦਾ ਬੰਬ ਡਿੱਗ ਗਿਆ, ਸਾਰੇ ਟਰੈਕਟਰ ਨੂੰ ਫੁੱਟ ਤਾਂ ਗਏ ਆ, ਅੱਗ ਹੋਰ ਲੱਗੂਗੀ।
ਹੈਲੋ।
ਪੰਜਾਬ ਪੁਲਿਸ ਕਿੱਥੇ ਸੀ ਉਦੋਂ?
ਕੀਪ ਸਾਇਲੈਂਟ ਵੀਰੇ, ਇੱਕ ਮਿੰਟ ਯਾਰ, ਪਲੀਜ਼ ਯਾਰ।
ਬਾਈ, ਸਾਇਲੈਂਟ।
ਇੱਕ ਮਿੰਟ ਵੀਰੇ, ਹਾਂਜੀ ਹਾਂਜੀ।
ਵੀਰੇ, ਪੰਜਾਬ ਪੁਲਿਸ ਸਾਡੀ ਰਾਖੀ ਕਿਉਂ ਨਹੀਂ ਕਰ ਰਹੀ? ਉਹ ਉੱਥੇ ਕੀ ਕਰ ਰਹੇ ਨੇ, ਅੱਗੇ ਕਿਉਂ ਨਹੀਂ ਹੈਗੇ?
ਵੀਰੇ, ਪੰਜਾਬ ਪੁਲਿਸ ਸਾਡੀ ਰਾਖੀ ਕਿਉਂ ਕਰੇਗੀ, ਦੱਸੋ ਮੈਨੂੰ। ਮੇਰੀ ਗੱਲ ਸੁਣੋ, ਜੇ ਪੰਜਾਬ ਪੁਲਿਸ ਨੇ ਪੰਜਾਬ ਪੁਲਿਸ ਦਾ ਚਲੋ ਹੁਕਮ ਦੀ ਬੱਝੀ ਏ, ਉਹਦਾ ਹੁਕਮ ਦੀ ਬੱਝੀ ਹੁੰਦਾ, ਉਹ ਕੋਈ ਕਾੜ ਨਹੀਂ ਸਕਦੀ। ਜੇ ਉਹਨਾਂ ਨੇ ਸਾਡੀ ਰਾਖੀ ਕਰਨੀ ਹੁੰਦੀ ਯਾਰ, ਸਾਡੇ ਨੈੱਟ ਬੰਦ ਕਰਦੀ। ਸਾਡਾ ਪੰਜਾਬ ਦੇ ਅਸੀਂ ਬਸ਼ਿੰਦੇ ਆ, ਪੰਜਾਬ ਦੇ ਰਹਿਣ ਵਾਲੇ ਆ, ਕੋਈ ਦੂਜਾ ਸਾਡੇ ਨਾਲ ਕਰੇ ਤਾਂ ਸਾਨੂੰ ਸਮਝ ਹੁੰਦੀ ਏ, ਉਹ ਸਾਡਾ ਘਰ ਵਾਲਾ ਤੇ ਨਾ ਨਾ ਕਰੇ ਸਾਡੇ ਨਾਲ। ਇਹਨਾਂ ਨੇ ਡਿੱਪਰ ਖੜੇ ਕੀਤੇ ਹੋਣਗੇ, ਤੁਸੀਂ ਵੇਖੇ ਹੋਣਗੇ। ਉਹ ਡਿੱਪਰ ਕਾਹਦੇ ਵਾਸਤੇ ਕੀਤੇ ਨੇ? ਵਨ ਵੇ ਰੋਡ ਕਰ ਰੱਖਿਆ ਹੈ। ਕਾਹਦੇ ਵਾਸਤੇ ਕਰ ਰੱਖਿਆ ਇਹਨਾਂ ਨੇ? ਇਹ ਸਾਨੂੰ ਮਰਾਉਣ ਦੀ ਸਾਜ਼ਿਸ਼ ਹੀ ਆਹ punjab sarkar ਕਰਦੀ ਪਈ ਏ। ਇਹ ਸਾਡਾ ਕਤਲ ਕਰਾਣੇ। ਮੈਂ ਨੋਟ ਕਰਨਾ ਇੱਕ ਗੱਲ ਹੋਰ।
ਮੁਰਦਾਬਾਦ, ਮੁਰਦਾਬਾਦ!
ਯਾਰ, ਸੀਐਮ ਸਟੈਂਡ ਲਵੇ, ਸੀਐਮ ਸਟੈਂਡ ਕਿਉਂ ਨਹੀਂ ਲੈਂਦਾ ਗਾ? ਉਹ ਤਾਂ ਸਾਨੂੰ ਘਰੇ ਆ ਕੇ ਫਾਇਰ ਮਾਰੀ ਜਾਂਦੇ, ਉਹਨਾਂ ਤੇ ਪਰਚਾ ਕੱਟੇ।
ਜਦੋਂ ਇੱਕ
ਹਰਿਆਣਾ ਸਰਕਾਰ ਤੇ ਪਰਚਾ ਕੱਟੇ।
ਇੱਕ
ਗੋਲੀ ਚੱਲੀ ਇੱਥੇ, ਪੰਜਾਬ ਪੁਲਿਸ ਦਾ ਹੁਣ ਤੱਕ ਨਹੀਂ ਵੜਦਾ। ਇੱਥੋਂ ਡੀਜੀਪੀ ਆਵੇ ਤੇ ਐਸਐਸਪੀ ਆਵੇ, ਇੱਥੇ ਆ ਕੇ ਵੇਖੇ ਮੇਰੇ ਲਈ ਗੋਲੀ ਚੱਲੀ ਆ। ਜਿਹੜਾ ਇੱਥੇ ਥਾਣਾ ਲੱਗਦਾ, ਇੱਥੋਂ ਚਾਵੇ ਡੀਐਸਪੀ ਆਵੇ, ਐਸਐਸਪੀ ਆਵੇ, ਵੇਖਿਆ ਤਾਂ ਏਰੀਆ ਗੋਲੀ ਚੱਲੀ ਆ, ਬੰਬ ਸੱਟੇ ਗਏ ਨੇ, ਕਿਉਂ ਸੱਟੇ ਗਏ ਨੇ? ਉਹ ਜਾ ਕੇ ਕੋਈ ਵੀ ਨਹੀਂ
ਗ੍ਰਹਿ ਵਿਭਾਗ ਪੰਜਾਬ ਦੇ ਮੁੱਖ ਮੰਤਰੀ ਕੋਲੇ ਆਣਾ,
ਬਾਈ, ਸਾਨੂੰ ਨਾ ਖਾਲਿਸਤਾਨੀ ਬਣਾਉਣ ਨੂੰ ਫਿਰਦੇ ਹੋ। ਅਸੀਂ ਖਾਲਿਸਤਾਨੀ ਬਣ ਜਾਣਾ ਕਿਸੇ ਦਿਨ, ਝੰਡੇ ਸਾਡੇ ਨਿਸ਼ਾਨ ਸਾਹਿਬ ਦੇ ਝੁੱਲਦੇ ਉੱਥੇ।
ਜੇ ਅਸੀਂ ਖੱਟੇ ਪਰਨੇ ਬੰਨ੍ਹ ਲੈਂਦੇ, ਅਸੀਂ ਖਾਲਿਸਤਾਨੀ ਹੋ ਜਾਂਦੇ ਆ।
ਖਾਲਿਸਤਾਨੀ ਬਣਨਾ ਪੈਣਾ ਕਿਤੇ ਸਾਨੂੰ।
ਤੇ ਫਿਰ ਅਸੀਂ ਕਰੀਏ ਕਿੱਧਰ ਜਾਈਏ?